ਤੁਸੀਂ ਪੈਂਹਠ ਵਾਲੀ ਲੜਾਈ ਵੇਖੀ, ਇਕਹੱਤਰ ਵਾਲੀ?
ਪਿੰਡ ਕ- ਦੋਵੇਂ ਵੇਖੀਆਂ, ਦੋਵੇਂ ਵੇਖੀਆਂ।
ਦੋਵੇਂ ਵੇਖੀਆਂ।
ਐਡਾ ਨਾ ਉਦੋਂ ਅਸੀਂ ਸੁੱਤੇ ਉੱਠੇ ਤੇ ਆਪਣੇ ਪਿੰਡ ਮੱਲ ਸੀ ਜਾ ਕੇ, ਸਾਨੂੰ ਨਹੀਂ ਪਤਾ ਲੱਗਾ, ਦਿਨੇ ਪਤਾ ਲੱਗਾ ਵੀ ਲੜਾਈ ਲੱਗੀ ਹੈ।
ਕਿਸ ਤਰ੍ਹਾਂ ਦਾ ਮਾਹੌਲ ਸੀ ਫਿਰ ਉਦੋਂ ਲੋਕ ਜਦੋਂ? ਹਾਂ, ਅੱਛਾ ਅੱਛਾ।
ਤੇ ਇਕਹੱਤਰ ਹੀ ਦੇ ਬੰਬ ਬੰਬ ਵੱਜਦੇ ਸੀ ਚੰਗੇ ਵੇਖੇ ਆਹ ਮੱਲੇ ਤਿੰਨ ਚਾਰ ਪਿੰਡ ਮੱਲੇ ਆਪਣੇ।
ਆਹ ਪਿੰਡ ਮੰਨ ਲਿਆ ਉਦੋਂ ਪਾਕਿਸਤਾਨ ਨੇ? ਕਿਹੜੇ ਕਿਹੜੇ ਪਿੰਡ, ਨਾਂ ਪਤਾ ਉਹਨਾਂ ਦਾ?
ਹੁਣ ਇੱਕ ਪੜਾਣਾ ਘੁਰਕੀ ਲਲੋ, ਉਹਨਾਂ ਛੀਨੇ ਮੱਲੇ ਆਪਣੇ, ਉਹਨਾਂ ਛੀਨੇ ਮੱਲੇ, ਉਹਨਾਂ ਮੱਲੇ।
ਅੱਛਾ, ਹਾਂ, ਅੱਛਾ, ਉਹਨਾਂ ਮੰਨ ਲਏ, ਠੀਕ ਆ।
ਤੇ ਇਹ ਇਕਹੱਤਰ ਹੀ ਤੇ ਚਲੋ ਬੰਬ ਬੁੰਬ ਬੜੇ ਚੱਲੇ ਨਾ ਮਗਰੋਂ, ਤੇ ਉਹ ਸਨ ਪੈਣਾ ਨਹੀਂ ਤੇ ਰਾਤ ਰਾਤ ਚਲ ਗਏ ਆਪਣੇ, ਪਤਾ ਨਹੀਂ ਦਿਨ ਚੜ੍ਹਦੇ ਨਾਲ ਉਹ ਉਹਨਾਂ ਦਾ ਘੇਰ ਕੇ ਵੀ ਬੜੇ ਲੈਂਦੇ ਬੰਦੇ ਆਪਾਂ।
ਹੂੰ, ਅੱਛਾ,
ਉੱਥੇ ਸੌ ਬੰਦਾ ਇੱਥੇ ਲਿਆ ਕੇ ਬਾਤਾ ਸੀ ਉਹਨਾਂ ਦਾ, ਉਹਨਾਂ ਦਾ।
ਉਹਨਾਂ ਦਾ ਬੰਦੇ ਕਿ ਜਾਂ ਆਰਮੀ ਵਾਲੇ?
ਆਹੋ ਜਨਾਨੀਆਂ ਨਹੀਂ ਨਹੀਂ ਬੰਦੇ ਬੰਦੇ ਪੰਜਾਬ ਹਾਂ ਹਾਂ ਮੋੜ ਤੇ ਮੁੜ ਕੇ ਉਦੋਂ ਬੱਸਾਂ ਆ ਬੱਸ ਬੁੱਸ ਲੈਂਦੀਆਂ ਸੀ, ਟਰੈਕਟਰ ਲੈਂਦੇ ਕਿਸੇ ਨੇ ਕੁਛ ਲੈਂਦਾ, ਬੜਾ ਲੁੱਟ ਕੇ ਸਾਰਾ ਪਿੰਡ ਲੁੱਟ ਕੇ ਲੈਂਦਾ ਸੀ।
ਬੰਦੇ, ਆਮ ਆਮ ਪਬਲਿਕ, ਆਮ ਪਬਲਿਕ। ਹਾਂ, ਮੁੜ ਕੇ ਛੱਡ ਹੀ ਦੇਣੇ ਸੀ ਉਹਨਾਂ ਨੂੰ, ਲੁੱਟ ਕੇ ਵੀ ਲਿਆਂਦਾ।
ਮੈਂ ਨਾ ਮੁੜ ਕੇ ਰਹਿਣ ਕੱਖ ਨਹੀਂ ਦਿੱਤਾ ਤੇ ਟਰੈਕਟਰ ਰਹਿ ਗਏ।
ਅੱਛਾ, ਕਹਿੰਦੇ ਇੱਕ ਇੱਕ ਨਾ ਲੋਕ, ਮੈਂ ਸੁਣੀ ਜੀ ਗੱਲ ਹੈ ਵੀ ਕਹਿੰਦੇ ਛੀਨਾ ਜਿਹੜਾ ਨਾ ਉਹਨਾਂ ਦੇ ਟਾਰਗੇਟ ਤੇ, ਕਹਿੰਦੇ ਛੀਨੇ ਨੇ ਸਾਡਾ ਨੁਕਸਾਨ ਬੜਾ ਕੀਤਾ।
ਛੀਨਾ ਮੰਨ ਲਏ ਸਾਰੇ, ਸਭ ਮੰਨ ਲੈਣਾ,
ਸੀਨਾ ਬਹੁਤ ਨੁਕਸਾਨ
ਹਾਂ, ਉੱਥੇ ਕਹਿੰਦੇ ਰੁੱਖ ਵੀ ਜਾਂਦੇ ਉਜਾੜ ਤੇ।
ਛੀਨੇ ਕੱਖ ਨਹੀਂ ਰਹਿੰਦਾ ਨਾ ਉਹਨਾਂ, ਕੱਖ ਨਹੀਂ ਰਹਿੰਦਾ ਛੀਨੀ ਤੇ।
ਹਾਂ
ਔਰ ਚਬਾਰਾ ਚਬਾਰਾ ਜੇ ਰੋਟੀ ਪਕਾਉਂਦੇ ਨਾ, ਉਹ ਰਹਿ ਗਿਆ ਇਕੱਲਾ।
ਹਾਂ, ਉਹ ਰਹਿ ਗਏ। ਇਹ ਪਾਕਿਸਤਾਨ ਵਾਲੇ ਰੋਟੀ ਪਕਾਉਂਦੇ ਰਹੇ ਤੇ ਛੀਨਿਆਂ ਜਾ ਕੇ।
ਹਾਂ ਆ ਆ ਹਾਂ ਪਾਕਿਸਤਾਨ, ਹਾਂ ਫੌਜ ਵਾਲੇ, ਫੌਜ ਵਾਲੇ ਤੇ ਆਪਣੇ ਵੀ ਆ ਘੁਰਕੀ ਰਹਿੰਦੇ ਰਹੇ ਆ, ਆ ਨਾਲ ਹੀ ਘੁਰਕੀ ਇੱਥੇ ਸਾਹਮਣੇ।
ਬੱਲੇ ਬੱਲੇ। ਹੂੰ, ਅੱਛਾ, ਕਿੰਨਾ ਕੁ ਸਮਾਂ ਉਹਨਾਂ ਨੇ ਕਬਜ਼ਾ ਰੱਖਿਆ ਇੱਥੇ?
ਇੱਥੇ ਆਪਣਾ ਰਿਹਾ ਸਾਲ ਇੱਕ ਕਬਜ਼ਾ ਇਹਨਾਂ ਤੇ।
ਇੱਕ ਸਾਲ ਉਹਨਾਂ ਦਾ ਕਬਜ਼ਾ ਰਿਹਾ।
ਹਾਂ ਆਪਣਾ ਵੀ ਰਿਹਾ ਸਾਲ ਉਹਨਾਂ ਦਾ।
ਇਹ ਇਕਹੱਤਰ ਦੀ ਲੜਾਈ 'ਚ ਕਿ ਪੈਂਹਠ ਦੀ 'ਚ?
ਇਹ ਨਹੀਂ ਪੈਂਹਠ ਦੀ, ਪੈਂਹਠ ਦੀ, ਪੈਂਹਠ ਉਹਨਾਂ ਇਕਹੱਤਰ ਚ ਮਿਲਿਆ।
ਪੈਂਹਠ ਦੀ ਲੜਾਈ 'ਚ, ਠੀਕ ਆ। ਤੇ ਤੁਸੀਂ ਵੇਖਿਆ ਹੋਊਗਾ ਉਦੋਂ ਮਾਹੌਲ, ਤੁਸੀਂ ਵੇਖਿਆ ਹੋਊਗਾ ਵੀ ਜਿਸ ਤਰ੍ਹਾਂ ਹੁਣ ਰੌਲਾ ਪਾਇਆ ਜਾ ਰਿਹਾ, ਨਿਊਜ਼ ਚੈਨਲ ਵਾਲੇ ਕਹਿ ਰਹੇ ਵੀ ਲੈ ਵੀ ਲੜਾਈ ਲੱਗ ਗਈ, ਉਹ ਹੋ ਗਿਆ, ਤੇ ਉਦੋਂ ਖਬਰਾਂ ਖਬਰਾਂ ਨਹੀਂ ਹੁੰਦੀਆਂ।
ਨਹੀਂ ਉਦੋਂ ਨਹੀਂ ਆ ਖਬਰਾਂ ਖਬਰਾਂ ਹੁੰਦੀਆਂ, ਨਹੀਂ ਉਦੋਂ ਨਹੀਂ ਖਬਰ ਕੋਈ ਹੁੰਦੀ, ਉਦੋਂ ਆ ਹੁੰਦਾ ਹੀ ਨਹੀਂ ਕੋਈ ਪ੍ਰੋਗਰਾਮ ਤੇ, ਨਾ ਮੋਬਾਇਲ ਹੁੰਦੇ ਸੀ ਉਦੋਂ।
ਹੂੰ ਹੂੰ, ਹਾਂ
ਉਦੋਂ ਸਿੱਧੀਆਂ ਕਿਤੇ ਵਾਇਰਲੈਸ ਹੋਊ ਉਹਨਾਂ ਕੋਲ, ਫੌਜ ਵਾਲਿਆਂ ਕੋਲ ਨਹੀਂ ਕੁਛ ਹੀ ਨਹੀਂ ਹੁੰਦਾ, ਮੋਬਾਇਲ ਨਹੀਂ ਹੁੰਦੇ ਆਪਣੇ ਕੋਲ, ਘੜੀਆਂ ਘੜੀਆਂ ਹੁੰਦੀਆਂ ਟਾਈਮ ਵੇਖਣ ਨੂੰ ਬਸ, ਹੋਰ ਕੁਛ ਨਹੀਂ ਹੁੰਦਾ।
ਹਾਂ ਜੀ। ਹੂੰ, ਇੱਕ ਨਾ ਮੋਟੀ ਜਿਹੀ ਕਹਾਵਤ ਜੀ, ਲੋਕ ਕਹਿੰਦੇ ਆ ਵੀ ਕਦੇ ਦੱਸ ਕੇ ਵੀ ਲੜਾਈਆਂ ਲੱਗੀਆਂ, ਇਹ ਇਹ ਤੁਹਾਡੇ ਮਨ 'ਚ ਹੈਗੀ ਗੱਲ?
ਨਹੀਂ ਹੁਣ ਪਤਾ ਨਹੀਂ ਦੱਸ ਕੇ ਤੇ ਹੁਣ ਲੱਗਣੀ ਨਹੀਂ ਲੜਾਈ, ਮੈਨੂੰ ਜ਼ਿਆਦਾ ਮਸਲੀ ਲੱਗਿਆ।
ਹਾਂ, ਨਹੀਂ ਕੋਈ ਆਖ ਦਿੰਦਾ ਨਾ ਵੀ ਯਾਰ ਦੱਸ ਕੇ ਥੋੜੀ ਕੋਈ ਆਂਦਾ ਵੀ ਲੈ ਲੜਾਈ ਲੱਗਣ ਲੱਗੀ ਹੈ, ਤੇ ਪਤਾ ਹੀ ਹੁੰਦਾ ਉਦੋਂ ਲੱਗਦਾ ਠਾਹ ਠਾਹ ਹੋ ਜਾਂਦੀ ਹੈ।
ਹਾਂ ਨਹੀਂ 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 ਇਹ ਪਤਾ ਨਹੀਂ ਜਦੋਂ ਲੱਗ ਲੱਗੀ ਤੇ ਪਤਾ ਲੱਗਣ ਨਹੀਂ ਦੇਣਾ ਵਾ, ਕਦੋਂ ਲੱਗ ਜਾਣੀ ਆ।
ਹਾਂ ਵੀਰ ਜੀ, ਕਿਵੇਂ ਦੇਖਦੇ ਹੋ?
ਇਹ ਜਦੋਂ ਮੈਂ ਸਰ
ਹਾਂਜੀ ਬੋਲੋ। ਇਹੋ ਹੀ ਮਾਹੌਲ ਚਾਲ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਹੈ?
ਮਾਹੌਲ ਚਾਲ ਸਾਹਿਬ ਤੇ ਇੱਥੇ ਦੇ ਜੇ ਠੀਕ ਠਾਕ ਚੱਲਣ ਦਿਆ ਏ,
ਹਾਂ,
ਅਜੇ ਕੋਈ ਗੱਲ ਹੀ ਨਹੀਂ।
ਕੋਈ ਗੱਲਬਾਤ ਨਹੀਂ ਇੱਥੇ ਜੇ, ਕੋਈ ਆਰਮੀ ਨਹੀਂ ਆਈ, ਕੋਈ ਗੱਲ ਨਹੀਂ, ਮਾਹੌਲ ਮੇਰੇ ਕੋਲ ਸ਼ਾਂਤੀ ਚੱਲਣ ਦਿਆ।
ਹੂੰ ਹੂੰ,
ਸਭ ਲੋਕ ਪਿੰਡਾਂ 'ਚ ਜਿੰਨੇ ਬਾਰਡਰ ਪੱਟੀ ਆ, ਕੋਈ ਗੱਲ ਨਹੀਂ ਅਜੇ, ਕੋਈ ਬਾਰਡਰ ਪੱਟੀ ਤੋਂ ਬੰਦਾ ਨਹੀਂ ਉਠਾਇਆ ਗਿਆ, ਕੋਈ ਪਿੰਡ ਨਹੀਂ ਉਠਾਇਆ ਗਿਆ, ਬਿਲਕੁਲ ਮਾਹੌਲ ਵਧੀਆ ਚੱਲਣ ਦਿਆ ਇੱਥੇ ਜੀ।
ਹਾਂ, ਹੂੰ। ਜ਼ਿਆਦਾ ਨਾ ਨਿਊਜ਼ ਚੈਨਲ ਵਾਲੇ ਇਹ ਬੋਲ ਰਿਹਾ ਵੀ ਬਾਰਡਰ ਦੇ ਲੋਕਾਂ ਦੇ ਦਿਲਾਂ 'ਚ ਦਹਿਸ਼ਤ ਆ ਜੀ, ਉਹਨਾਂ ਨੂੰ ਸਹਿਮ ਦੇ ਡਰ 'ਚ ਬੈਠੇ ਜੀ, ਕਿ ਤੁਹਾਨੂੰ ਕੋਈ ਲੱਗਦਾ ਕੋਈ ਇਦਾਂ ਡਰ ਲੱਗਦਾ?
ਨਹੀਂ, ਕੋਈ ਨਹੀਂ, ਨਹੀਂ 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 ਸਰ, ਕੋਈ ਨਹੀਂ, ਨਾ ਨਾ ਕੋਈ ਨਹੀਂ, ਆਪਣੇ ਐ ਖੁਸ਼ਹਾਲੇ ਸੌਂਦੇ, ਕੋਈ ਪਰਵਾਹ ਨਹੀਂ ਕਿਸੇ ਗੱਲ ਦੀ, ਕੋਈ ਡਰ ਨਹੀਂ, ਕੋਈ ਗੱਲ ਨਹੀਂ ਹੈਗੀ, ਕੋਈ ਬਾਤ ਨਹੀਂ ਸੀ।
ਹਾਂ,
ਹਾਂਜੀ, ਨਾ ਨਾ ਕੋਈ ਮਾਹੌਲ ਨਹੀਂ ਸਰ, ਬਿਲਕੁਲ ਐ ਲੋਕ ਆਪਣਾ ਕੰਮ ਧੰਦਾ ਰਾਤ ਦਿਨੇ ਕਰਦੇ, ਰਾਤ ਨੂੰ ਮਾਣ ਨਾਲ ਮਜ਼ੇ ਨਾਲ ਸੌਂਦੇ ਆ।
ਕੋਈ ਮਾਹੌਲ ਨਹੀਂ ਇਦਾਂ ਦਾ। ਹੂੰ, ਅੱਛਾ, ਕੁਛ ਕਿਸਾਨ ਜਿਹੜੇ ਆ ਆਪਣੇ ਤਾਰਾਂ ਤੋਂ ਪਾਰ ਜਾ ਕੇ ਵੀ ਕੰਮ ਕਰਦੇ ਆ, ਉਹਨਾਂ ਦੀ ਟਾਈਮਿੰਗ ਕੀ ਰਹਿੰਦੀ ਹੈ ਵੀ ਕਿਹੜੇ ਸਮੇਂ ਤੋਂ ਜਾਣਾ ਤੇ ਕਿਹੜੇ ਟਾਈਮ ਤੇ ਉਹਨਾਂ ਨੂੰ?
ਟਾਈਮ ਸਰ ਮਤਲਬ ਨੌ ਦਸ ਵਜੇ ਲੰਘ ਜਾਂਦੇ ਆ, ਅੱਠ ਵਜੇ ਉੱਦਾਂ ਆਰਡਰ ਹੈ ਗੇਟ ਖੋਲ੍ਹਣ ਦਾ, ਤੇ ਨੌ ਵੱਜ ਜਾਂਦੇ ਪਰਚੀ ਪੁਰਚੀ ਬਣਾਉਂਦਿਆਂ ਨੂੰ।
ਹਾਂ, ਅੱਛਾ ਅੱਛਾ,
ਨਾਲ ਕਿਸਾਨ ਗਾਰਡ ਜਾਂਦੀ ਬੀ ਐਸ ਐਫ, ਹਾਂ ਗਾਰਡ ਨਾਲ ਜਾਂਦੀ ਹੈ, ਤੇ ਉਹਦੇ ਨਾਲ ਮਤਲਬ ਚਾਰ ਪੰਜ ਵੱਜ ਹੀ ਜਾਂਦੇ, ਸੀਜ਼ਨ ਦੇ ਵਿੱਚ ਪੰਜ ਵਜਾ ਦਿੰਦੇ ਉਹ।
ਇਹ ਗਾਰਡ ਨਾਲ ਜਾਂਦਾ। ਹਾਂ।
ਜੋ ਸੀਜ਼ਨ ਹੋਵੇ, ਜਦੋਂ ਨਾ ਸੀਜ਼ਨ ਹੋਵੇ ਫਿਰ ਚਾਰ ਵਜੇ ਨੇ ਕੱਢ ਦਿੰਦੇ ਬਾਹਰ।
ਜਿਹੜਾ ਉਹ ਗਾਰਡ ਨਾਲ ਜਾਂਦਾ, ਉਹ ਵੀ ਨਾਲ ਹੀ ਓਨੇ ਚਿਰ ਰਹਿੰਦਾ?
ਹਾਂ ਸਰ, ਉਹ ਜਿਹੜੇ ਜੀ ਕਿਸਾਨ ਗਾਰਡ ਜਾਂਦੀ ਨਾਲ ਜਾਂਦੀ। ਹਾਂਜੀ।
ਅੱਛਾ।
ਉਹ ਜਿੰਨਾ ਤੱਕ ਕਿਸਾਨ ਨੇ ਰਹਿਣਾ ਉਹਨਾਂ ਤੱਕ ਮਤਲਬ ਇਹਨਾਂ ਨੇ ਨਾਲ ਬੀ ਐਸ ਐਫ ਨੇ ਰਹਿਣਾ।
ਕਿੰਨੇ ਵਜੇ ਵਾਪਸੀ ਹੁੰਦੀ ਹੈ?
ਵਾਪਸੀ ਸਰ ਉਸ ਤਰ੍ਹਾਂ ਦਾ ਹੈਗਾ ਆਰਡਰ ਪੰਜ ਵਜੇ ਦਾ, ਤੇ ਉੱਦਾਂ ਕਈ ਚਾਰ ਵਜੇ ਨਿਕਲ ਆਉਂਦੇ ਜੋ ਕੰਮ ਧੰਦਾ, ਫਿਰ ਪੰਜ ਵ- ਵਜੇ ਜਦੋਂ ਗਿਣ ਲਓ ਵੀ ਝੋਨੇ ਦੀ ਸੀਜ਼ਨ ਲੱਗਣਾ ਏ, ਚਾਹੇ ਝੋਨਾ ਕੱਟਣਾ ਚਾਹੇ ਕਣਕ ਕੱਟਣੀ ਆ, ਉਦੋਂ ਪੰਜ ਵਜਾ ਦਿੰਦੇ ਆ।
ਪੰਜ ਵਜੇ ਦਾ। ਹੂੰ ਹੂੰ ਹੂੰ
ਤੇ ਨਹੀਂ ਤੇ ਉੱਦਾਂ ਜਦੋਂ ਨਹੀਂ ਕੰਮ ਹੈਗਾ ਫਿਰ ਕਈ ਵਾਰ ਤਿੰਨ ਵਜੇ ਵੀ ਕ- ਕਿਸਾਨ ਆ ਜਾਂਦੇ ਆ, ਤੇ ਕੰਮ ਹੋਵੇ ਤੇ ਪੰਜ ਵੀ ਵੱਜ ਜਾਂਦੇ, ਚਾਰ ਵੀ ਵੱਜ ਜਾਂਦੇ ਆ।
ਹੂੰ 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 ਤੇ ਉਹ ਫਿਰ ਪ੍ਰਸ਼ਾਦਾ ਪਾਣੀ ਆਪਦਾ ਲੈ ਕੇ ਜਾਂਦੇ ਉਧਰ?
ਹਾਂਜੀ। ਹਾਂਜੀ ਹਾਂਜੀ, ਪ੍ਰਸ਼ਾਦਾ ਨਾਲ ਲੈ ਜਾਂਦੇ ਸਰ। ਹਾਂ ਹਾਂ, ਆਧਾਰ ਕਾਰਡ ਸਾਰਾ, ਜਿਹੜੇ ਲੇਬਰ ਵਾਲੇ ਜਾਂਦੇ ਨਾ ਉਹਨਾਂ ਦਾ ਆਧਾਰ ਕਾਰਡ ਲੈਂਦੇ, ਸਰਪੰਚ ਦੀ ਮੋਹਰ ਲਵਾਉਂਦੇ ਇੱਕ ਵਰਕੇ ਤੇ, ਫਿਰ ਨਾਂ ਲਿਖਦੇ ਆ, ਤੇ ਇਹ ਵੀ ਆਪਣੇ ਰਜਿਸਟਰ ਤੇ ਲਿਖਦੇ ਫਿਰ, ਤੇ ਉਹ ਜਿਹੜੇ ਆਪਣੇ ਆਧਾਰ ਕਾਰਡ ਬਣੇ ਉਹ ਜਮ੍ਹਾਂ ਕਰ ਲੈਂਦੇ ਗੇਟ ਤੇ।
ਆਇਡੈਂਟੀ ਵਗੈਰਾ ਕੁਝ ਲੈਂਦੇ ਨਾਲ ਜਦੋਂ ਜਦੋਂ ਤੁਸੀਂ ਜਾਂਦੇ ਹੋ? ਆਧਾਰ ਕਾਰਡ ਨਾਲ। ਹਾਂ। ਅੱਛਾ। ਹੂੰ ਹੂੰ
ਉਹ ਜਦੋਂ ਫਿਰ ਆਉਂਦੇ ਉਦੋਂ ਤਲਾਸ਼ੀ ਕਰਕੇ ਤੇ ਉਹਨਾਂ ਨੂੰ ਫਿਰ ਆਧਾਰ ਕਾਰਡ ਵੇਖ ਕੇ ਤੇ ਫਿਰ ਨਾਂ ਕੱਟ ਦਿੰਦੇ, ਅੰਗੂਠਾ ਲਵਾਉਂਦੇ ਆ, ਜਾਂ ਕੋਈ ਸਾਈਨ ਕਰਨ ਵਾਲਾ ਸਾਈਨ ਕਰਾ ਲੈਂਦੇ ਆ।
ਹੂੰ ਹੂੰ
ਤੇ ਜਦੋਂ ਲੇਬਰ ਜਾਵਣ ਗਾਂਹ ਜਾਣੀ ਆ, ਝੋਨੇ ਝੋਨੇ ਲੱਗਣੇ ਆ, ਉਹ ਜ਼ਿਮੀਂਦਾਰ ਦੇ ਨਾਲ ਜਾਣੇ ਅੱਗੇ ਲੋਕ ਕੋਈ ਦਸ ਬੰਦੇ ਚੱਲ ਜਾਣ ਚਾਹੇ ਪੰਜ ਬੰਦੇ ਚੱਲ ਜਾਣ, ਜਿਸ ਤਰ੍ਹਾਂ ਵੀ ਲੇਬਰ, ਉਹ ਫਿਰ ਮੋਹਰ ਲਵਾ ਲੈਣੀ ਸਰਪੰਚ ਤੋਂ, ਤੇ ਉਹਦੇ ਉੱਤੇ ਨਾਂ ਲਿਖ ਲੈਣੇ ਆ, ਨਾਲ ਉਹਨਾਂ ਦੇ ਆਧਾਰ ਕਾਰਡ ਲੇਬਰ ਦੇ ਲੈ ਲੈਣੇ, ਕਿਸਾਨ ਕਾਰਡ ਜਾਣੀ ਨਾਲ ਬੀ ਐਸ ਐਫ।
ਹੂੰ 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 ਕੋਈ ਗਿਣਤੀ ਮਿਣਤੀ ਵੀ ਹੁੰਦੀ ਆ ਵੀ ਇੱਕ ਦਿਨ ਵਾਸਤੇ ਇੰਨੇ ਬੰਦੇ ਹੀ ਜਾ ਸਕਦੇ ਕਿ ਜਾਂ ਜਿੰਨੇ ਮਰਜ਼ੀ ਜਾ ਸਕਦੇ?
ਨਹੀਂ, ਜਿੰਨੇ ਮਰਜ਼ੀ ਸਰ ਜਾ ਸਕਦੇ ਇੱਕ ਗੇਟ ਤੋਂ। ਇੱਕ ਦਿਨ ਉਹ ਖੁੱਲ੍ਹਣਾ, ਇੱਕ ਦਿਨ ਦੋ ਗੇਟ ਇੱਥੇ, ਇੱਕ ਉਹ ਆ, ਇੱਕ ਦਿਨ ਉਹ ਖੁੱਲ੍ਹਣਾ, ਇੱਕ ਦਿਨ ਉਹ ਖੁੱਲ੍ਹਣਾ, ਜਿੰਨੇ ਮਰਜ਼ੀ ਜਾ ਸਕਦੇ ਆ, ਹਾਂਜੀ।
ਅੱਛਾ। ਅੱਛਾ। ਠੀਕ ਆ। ਹੂੰ। ਇਹ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ?
ਹਾਂ, ਉਹਨਾਂ ਨੇ ਕੋਈ ਪ੍ਰੋਬਲਮ ਨਹੀਂ, ਕਿਉਂ ਉਦੋਂ ਕੰਮ ਧੰਦਾ ਚੱਲਦਾ, ਝੋਨੇ ਲੱਗਦੇ, ਤੁਹਾਨੂੰ ਪਤਾ ਝੋਨੇ ਦੇ ਵਿੱਚ ਤੇ ਪੈਲੀ ਬਹੁਤ ਜ਼ਿਆਦਾ ਗਾੜੀ ਤਾਰਾਂ ਤੋਂ।
ਹਾਂ
ਹਾਂਜੀ, ਤੇ ਉਹ ਕਈ ਇਹਨਾਂ ਨੂੰ ਵੀਹ ਵੀਹ ਬੰਦੇ, ਪੰਜਾਹ ਪੰਜਾਹ ਬੰਦੇ ਵੀ ਹੋ ਜਾਂਦੇ ਆ, ਸਾਰੇ ਕਿਸਾਨ ਜਾਂਦੇ, ਜਿੰਨੇ ਜਿੰਨੇ ਜ਼ਮੀਨ ਲੱਗਦੀ।
ਜੀ।
ਜੇ ਲੋਕ ਦਸਾਂ ਜਣਿਆਂ ਦੀ ਜ਼ਮੀਨ ਲੱਗਦੀ, ਉਹਨਾਂ ਦਸਾਂ ਨੇ ਜਾਣਾ, ਜੇ ਪੰਜਾਂ ਦੀ ਲੱਗਦੀ ਪੰਜਾਂ ਨੇ ਜਾਣਾ, ਉਹਦੇ ਨਾਲ ਫਿਰ ਗਿਣ ਲਓ ਕੋਈ ਪੰਜ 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 ਦਸ ਬੰਦੇ ਲੇਬਰ ਵਾਲੇ, ਮਤਲਬ ਚਾਲੀ ਪੰਜਾਹ ਬੰਦੇ ਹੋ ਜਾਂਦੇ ਆ ਜੋ ਝੋਨਾ ਝਪਟਾ ਲੱਗਦਾ।
ਹਾਂ। ਹੂੰ ਜੀ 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 ਜੀ।
ਹਾਂਜੀ।
ਆਪਾਂ ਬਾਪੂ ਜੀ ਤੋਂ ਪੁੱਛਦੇ। ਬਾਪੂ ਜੀ, ਜਿੱਦਾਂ ਤੁਸੀਂ ਕਿਹਾ ਵੀ ਮੈਂ ਦੋਵੇਂ ਲੜਾਈਆਂ ਵੇਖੀਆਂ, ਪੈਂਹਠ ਵਾਲੀ ਵੀ, ਇਕਹੱਤਰ ਵਾਲੀ ਵੀ, ਤੇ ਜਦੋਂ ਲੋਕ ਆਪਣਾ ਘਰ ਛੱਡ ਕੇ ਜਾਂਦੇ ਆ, ਉਹਨਾਂ ਨੂੰ ਫਿਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂ, ਆਹ ਵੇਖੀ ਆ। ਮੁਸ਼ਕਲਾਂ ਨੂੰ ਘਰ ਛੱਡ ਕੇ ਜਾਣਾ, ਫਿਰ ਤੰਗੀ ਤਾਂ ਆਉਂਦੀ ਨਾ, ਜਾਣਾ ਪੈਂਦਾ ਤੇ ਤੇ ਲੁੱਟ ਲੱਟ ਕੇ ਪਿੱਛੋਂ ਅਮਲੀ ਉਮਲੀ ਲੈ ਜਾਂਦੇ ਆ ਸਾਰਾ।
ਬਿਲਕੁਲ। ਲੁੱਟ ਵੀ ਲੈ ਜਾਂਦੇ ਆ।
ਹਾਂ, ਕਈ ਕਈ ਕੁਝ ਹੋ ਜਾਂਦਾ ਇੱਥੇ ਸਾਡੇ ਪਿੰਡ 'ਚ।
ਹੋਰ? ਹਾਂ, ਜਿਸ ਤਰ੍ਹਾਂ ਹੁਣ ਗਾਂਹ ਕਈ ਲੋਕ ਦੱਸਦੇ ਵੀ ਰਿਸ਼ਤੇਦਾਰਾਂ ਕੋਲ ਰਹਿਣਾ ਔਖਾ
ਹਾਂ, ਗਾਂਹ ਚਲ ਗਏ।
ਹਾਂ, ਹਾਂਜੀ
ਨਾ,
ਤੇ ਰਿਸ਼ਤੇਦਾਰਾਂ ਕੋਲ ਮੁੜ ਕੇ ਤੰਗ ਹੋ ਜਾਂਦੇ ਜਾ ਕੇ, ਰਿਸ਼ਤੇਦਾਰ ਤੰਗ ਹੋ ਜਾਂਦੇ ਵੀ ਇਹ ਆ ਗਏ ਸਾਡੇ ਕੋਲ ਬਹਿ ਗਏ ਆ,
ਹਾਂਜੀ ਹਾਂਜੀ।
ਵੀ ਆਪ ਦੇ ਵਕਤ ਨੂੰ ਫੜੇ, ਸਾਨੂੰ ਫੜਿਆ ਨਾਲ।
ਆ ਸਾਨੂੰ ਬੜਿਆ ਨਾਲ।
ਹੂੰ।
ਚਲੋ ਠੀਕ ਹੈ, ਮੈਂ ਨਹੀਂ ਕਰਨਾ।
ਤੇ ਕਈਆਂ ਦੇ ਭਾਦੇ ਤੇ ਕਹਿੰਦੇ ਲੜਾਈ ਲੱਗ ਜਾਂਦੀ ਜੋ ਨੁਕਸਾਨ ਹੋ ਜਾਂਦਾ, ਕੋਈ ਸਮਾਨ ਸਮੂਨ ਟੁੱਟ ਭੱਜ ਜਾਂਦਾ।
ਹਾਂਜੀ ਹਾਂਜੀ ਹਾਂਜੀ। ਸਮਾਨ ਹਾਂਜੀ ਹਾਂਜੀ ਖੜਦੇ ਰਿਹਾ। ਕਾਰਗਿਲ ਦੀ ਲੜਾਈ ਜੀ ਬੜਾ ਲੋਕਾਂ ਨੇ ਖੜਿਆ ਸੀ ਉਦੋਂ, ਇੱਥੇ ਮੈਨ ਵੀ ਲੱਗ ਗਏ ਸੀ ਇੱਥੇ ਸਾਰੇ।
ਹਾਂ। ਅੱਛਾ।
ਹਾਂਜੀ। ਤੇ
ਬਾਪੂ, ਤੁਸੀਂ ਦੱਸਣ ਡਏ ਮੈਨ ਪਹਿਲਾਂ ਲੱਗ ਜਾਂਦੇ ਰਹੇ।
ਆਹ ਲੱਗੇ ਸੀ ਇੱਥੇ ਮੈਂ
ਅੱਛਾ।
ਹਾਂਜੀ,
ਆ।
ਐ ਕੀ ਨਹੀਂ ਕੋਈ ਇਦਾਂ ਦਾ ਲਾ?
ਨਹੀਂ ਇਹਦੀ ਕੋਈ ਨਹੀਂ।
ਨਹੀਂ ਨਹੀਂ, ਇੱਥੇ ਨਹੀਂ ਕਰਨਾ।
ਅੱਛਾ ਅੱਛਾ।
ਇਹ ਦੋ ਹਜ਼ਾਰ ਦੋ ਚ ਲੱਗੇ ਇੱਥੇ ਮੈਂ ਸਾਰੇ।
ਦੋ ਹਜ਼ਾਰ ਦੋ ਚ ਲੱਗੇ ਕਾਰਗਿਲ ਵਾਲੇ ਰੌਲੇ 'ਚ।
ਹੂੰ, ਆਹ ਕਾਰਗਿਲ ਚ ਆਹ ਪੈਲੀ ਸਾਰੀ ਲੱਗੇ ਤੇ ਤੋੜ ਹੀ ਤੇ ਲੱਗੇ ਸਾਰੇ
ਹੂੰ। ਅੱਛਾ ਅੱਛਾ।
ਤੋੜ ਬਾਰਡਰ ਪੱਟੀ ਤੇ ਲੱਗੇ ਸਾਰਾ,
ਬੰਦੇ ਮਰ ਗਏ।
ਹਾਂ
ਇਹ ਜਿੰਨੀ ਬਾਰਡਰ ਪੱਟੀ ਤੋੜ ਲੱਗੇ, ਇੱਧਰ ਹੁਣ ਰਾਜਸਥਾਨ ਲੱਗੇ, ਉੱਥੇ ਆਪਣੇ ਜਵਾਨ ਵੀ ਮਰ ਗਏ ਸਾਰੇ ਲਾਉਂਦੇ ਮੈਂ ਰਾਤ ਲਾਉਂਦਾ ਸੀ।
ਹਾਂ। ਅੱਛਾ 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 ਅੱਛਾ।
ਤੇ ਉਹ ਗੱਡੀ ਦੇ ਵਿੱਚ ਹੀ ਇੱਦਾਂ ਮਤਲਬ ਪਤਾ ਨਹੀਂ ਕੀ ਗੱਲ ਹੋ ਗਈ ਤੇ ਬੜੇ ਜਵਾਨ ਉੱਡੇ, ਉਹ ਕਿਤੇ ਰਾਜਸਥਾਨ ਨੂੰ ਜਾਓਗੇ ਨਾ ਤੇ ਉੱਥੇ ਇਹਨਾਂ ਦੀ ਸਮਾਧ ਵੀ ਬਣੀ ਆ, ਜਿਹੜੇ ਸ਼ਹੀਦ ਹੋਏ ਆ।
ਹਾਂ, ਜਿਹੜੇ ਜਿਹੜੇ ਸ਼ਹੀਦ ਹੋਏ ਸੀ ਜੀ।
ਤੇ ਉਦੋਂ ਇਸ ਤਰ੍ਹਾਂ ਬੰਬ ਲਾਉਂਦਾ ਸੀ ਉੱਥੇ, ਇਸ ਤਰ੍ਹਾਂ ਰਾਜਸਥਾਨ ਲਾ ਕੇ ਗੱਡੀ 'ਚ ਮਤਲਬ ਲਾਉਂਦਾ ਸੀ, ਉਹ ਪਤਾ ਨਹੀਂ ਕੀ ਪਿੰਨ ਪੁੰਨ ਉਹਦੀ ਸਰ ਖਿੱਚੀ ਗਈ ਤੇ ਉਹ ਮਤਲਬ ਵਾਹਵਾ ਜਵਾਨ ਮੈਂ ਕਿਹਾ ਦਸ ਬਾਰਾਂ।
ਹੂੰ। ਇਹ ਕਦੋਂ ਦੀ ਗੱਲ ਆ?
ਇਹ ਦੋ ਹੀ
ਤੇ ਦੋ ਹਜ਼ਾਰ ਦੋ ਜੀ
ਦੋ ਵਾਲੇ ਆ, ਕਾਰਗਲ ਵਾਲੇ ਲੜੇ ਤੇ।
ਮੈਂ ਦੋ ਹਜ਼ਾਰ ਦੋ ਦੀ ਕਾਰਗਿਲ ਵਾਲੀ ਲੜਾਈ। ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਠੀਕ।
ਤੇ ਉਦੋਂ ਵਾਹਵਾ ਨੁਕਸਾਨ ਹੋਇਆ ਤੇ ਬਾ ਇਸ ਤਰ੍ਹਾਂ ਬਾਰਡਰ 'ਤੇ ਵੀ ਇੱਥੇ ਲੱਗੇ, ਸਾਡੇ ਵੀ ਇੱਥੇ ਨੁਕਸਾਨ ਹੋਇਆ ਸੀ ਬੰਦੇ ਬੰਦੇ ਇਸ ਤਰ੍ਹਾਂ ਜਿੱਦਾਂ ਕਿਸੇ ਨੂੰ ਪਤਾ ਨਹੀਂ ਕੋਈ ਇਸ ਤਰ੍ਹਾਂ ਕੋਈ ਚੱਲ
ਹਾਂ
ਵਿੱਚ ਵੜ ਜਾਂਦਾ
ਜਾਂਦਾ ਸੀ ਤੇ ਇੱਕ ਦੋ ਬੰਦੇ ਵੀ ਸਾਡੇ ਸਾਡੇ ਵੀ ਇੱਥੇ ਮਰੇ ਸੀ।
ਹਾਂ ਹਾਂ।
ਤੇ ਆਹ ਕੁੱਤਾ ਦੇ ਦਾ ਨੁਕਸਾਨ ਹੋ ਜਾਂਦਾ ਜਦੋਂ ਵੜ ਜਾਂਦੇ, ਉਹ ਤਾਰ ਜੀ ਬਰੀਕ ਹੁੰਦੀ, ਉਹ ਤਾਰ ਅੜ ਕੇ ਤੇ ਚੱਲ ਜਾਂਦਾ ਬੰਬ।
ਜੀ ਜੀ। ਹਾਂ, ਇੱਕ ਬਾਪੂ ਆਖਰੀ ਸਵਾਲ ਤੁਹਾਡੇ ਤੋਂ ਜ਼ਰੂਰ ਮੈਂ ਲਵਾਂਗਾ ਵੀ ਜਿਸ ਤਰ੍ਹਾਂ ਹੁਣ ਨਾ ਮਾਹੌਲ ਸਿਰਜਿਆ ਜਾ ਰਿਹਾ ਵੀ ਉਹ ਜਿਹੜੇ ਦਿੱਲੀ ਦੇ ਨਿਊਜ਼ ਚੈਨਲ ਬੈਠੇ ਖਬਰਾਂ ਵਾਲੇ, ਉਹ ਕਹਿੰਦੇ ਜੀ ਹੁਣੇ ਜੰਗ ਲਾ ਦਿਓ ਜੀ, ਬਦਲਾ ਲੈ ਲੈਣਾ ਚਾਹੀਦਾ ਜੀ। ਕੀ ਕੀ ਜ- ਉਹ ਜੰਗ ਦਾ ਕੋਈ ਤੁਹਾਨੂੰ ਲੱਗਦਾ ਵੀ ਜੰਗ ਕੋਈ ਮਸਲੇ ਦਾ ਹੱਲ ਹੈਗਾ?
ਆ ਦਿੱਲੀ ਵਾਲੇ ਵੀ ਇੱਥੇ ਆਏ ਸਾਡੇ ਕੋਲ। ਵੇਖੋ, ਪਤਾ ਨਹੀਂ ਹੁਣ ਇਹ ਤੇ ਗੌਰਮੈਂਟ ਨੂੰ ਕੀ ਪਤਾ ਵੀ ਆਂਦੇ ਤੇ ਗੱਲ ਲੱਗ ਜਾਣਾ ਲੱਗ।
ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ? ਚਲੋ ਇਹ ਆਪਾਂ ਸਿੱਧਾ ਸਵਾਲ।
ਚਲੋ ਐਂ ਤਾਂ ਸ਼ਾਂਤੀ ਚਾਹੀਦੀ ਆ, ਮਤਲਬ ਨੁਕਸਾਨ ਬੜਾ ਹੋਣਾ ਜੇ ਕੋਈ ਗੱਲ ਹੋ
ਸ਼ਾਂਤੀ ਚਾਹੀਦੀ ਹੈ, ਮੁਸ਼ਕਲਾਂ ਤੇ ਆਉਣਗੀਆਂ ਨਾ। ਹਾਂ,
ਨੁਕਸਾਨ ਤਾਂ ਬਹੁਤ
ਗਈ।
ਤੁਹਾਨੂੰ ਕੀ ਲੱਗਦਾ ਜੀ ਜੰਗ ਲੱਗਣੀ ਚਾਹੀਦੀ ਹੈ?
ਹੋਣਾ ਸਰ। ਨਹੀਂ, ਮੈਂ ਨਹੀਂ ਤਾਂ ਨਹੀਂ ਲੱਗਣੀ ਚਾਹੀਦੀ ਸਰ, ਨਹੀਂ ਲੱਗਣੀ ਚਾਹੀਦੀ ਸਰ,
ਨਹੀਂ ਲੱਗਣੀ ਚਾਹੀਦੀ।
ਨੁਕਸਾਨ ਬੜਾ ਹੋਣਾ ਵਾ।
ਹਾਂ।
ਨੁਕਸਾਨ ਬਹੁਤ ਹੋਣਾ। ਵੇਖੋ ਤੁਸੀਂ, ਤੁਹਾਨੂੰ ਪਤਾ ਹੀ ਹੈ ਦੁਨੀਆ ਦੇ ਉੱਤੇ ਕਿੰਨੀ ਬੰਬਾਰੀ ਚੱਲਣੀ ਆ ਤੇ ਆਪਦਾ ਮੁਸ਼ਕਲ ਹੋ ਜਾਣਾ।
ਹੂੰ।
ਕਈ ਗਰੀਬ ਬੰਦੇ ਆ ਜਿਹੜੇ ਕਿੱਧਰ ਜਾਣਗੇ, ਰੋਟੀ ਪਾਣੀ ਦਾ ਤਾਂ ਇੱਥੇ ਮਹਾਂ ਸਰਕਲ ਚੱਲਣ ਦਾ ਲੋਕਾਂ ਦਾ।
ਹੁਣ ਤੇ ਚਲੋ ਕੁਝ ਠੀਕ ਹੋ ਗਿਆ, ਪਹਿਲਾਂ ਆਂਦੇ ਪੁਰਾਣੇ ਸਮੇਂ ਤੇ ਬਾਰਡਰ ਵਾਲੇ ਲੋਕ ਜਿਹੜੇ ਘਰ ਤੱਕ ਨਹੀਂ ਬਣਾਉਂਦੇ ਹੁੰਦੇ ਵੀ ਪਤਾ ਨਹੀਂ ਕਦੋਂ ਛੱਡ ਕੇ ਜਾਣਾ ਪੈਂਦਾ।
ਆ ਨਹੀਂ ਬਣਾਉਂਦੇ।
ਹਾਂਜੀ ਠੀਕ ਹੈ ਸਰ, ਕੱਚੇ ਹੁੰਦੇ ਸੀ, ਸਾਡੇ ਵੀ ਇੱਥੇ ਸਭ ਕੱਚਾ ਸੀ ਤੇ ਇਹ ਹੁਣ ਹੀ ਬਣਿਆ ਪੱਕਾ ਜਦੋਂ ਦਾ ਫਿਰ ਇਹ ਲੜਾਈਆਂ ਪਹਿਲਾਂ ਲੱਗੀਆਂ, ਉਦੋਂ ਬਾਅਦ ਇਹ ਪੱਕੇ ਬਣੇ।
ਹਾਂ
ਪਹਿਲਾਂ ਕੱਚੇ ਕੁੱਚੇ ਲੋਕ ਪਿੱਛੇ ਜ਼ਿਆਦਾ ਜ਼ਿਆਦਾ ਬਣਾਉਂਦੇ ਸੀ ਵੀ ਬਾਰਡਰ ਦਾ ਪਤਾ ਨਹੀਂ ਕਦੋਂ ਗੋਲੀ ਚੱਲ ਜਾਣੀ, ਕਦੋਂ ਲੜਾਈ ਲੱਗ ਜਾਣੀ ਆ।
ਹਾਂ ਹਾਂ। ਜੀ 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 ਜੀ। ਚਲੋ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਹਾਂਜੀ ਠੀਕ ਹੈ।
ਸੋ ਇਹ ਕਿਸਾਨ ਵੀਰ ਨੇ ਤੇ ਬਿਲਕੁਲ ਬਾਰਡਰ ਦੇ ਅਸੀਂ ਕੰਢੇ ਤੇ ਬੈਠੇ ਹਾਂ, ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਜਿਸ ਤਰ੍ਹਾਂ ਦਾ ਦਿਖਾਇਆ ਜਾ ਰਿਹਾ ਸਾਡੇ ਲੋਕਾਂ ਨੂੰ ਕਿ ਸਹਿਮ ਦਾ ਮਾਹੌਲ ਹੈ ਜੀ, ਉੱਥੇ ਅ, ਦਹਿਸ਼ਤ ਦਾ ਮਾਹੌਲ ਹੈ ਜੀ, ਲੋਕ ਡਰੇ ਹੋਏ ਨੇ। ਆ ਦੇਖ ਲਓ ਤੁਹਾਡੇ ਸਾਹਮਣੇ ਆਪੋ ਆਪਣੇ ਕੰਮਕਾਰ ਕਰ ਰਹੇ ਆ, ਕੋਈ ਇਸ ਤਰ੍ਹਾਂ ਦਾ ਮਾਹੌਲ ਚਾਲ ਜਿਹੜਾ ਨਹੀਂ ਆ।